ਹੋ ਕੇ ਮੈਂ ਭਾਈ ਠੀਕ ਐ ਸੀ ਬੱਤਿਆਂ ਪਛਾਣਿਆ ਨਹੀਂ ਮੈਨੂੰ ਤੇਰਾ ਬਾਪੂ ਬੋਲਦਾ ਸੀ ਮਨਜੀਤ ਸਿਓ ਐਸੀ ਠੀਕ ਐ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੇ ਮੈਂ ਭਾਈ ਤੂੰ ਆਉਂਦੀ ਨਹੀਂ ਅੱਜ ਕੱਲ੍ਹ ਪੇਕੀ ਜਾ ਕੇ ਬਹਿ ਗਈ ਹੁਣ ਕੰਮ ਕੀ ਐ ਇੱਥੇ ਕੰਮ ਕਿਉਂ ਨਹੀਂ ਇੱਥੇ ਜੇ ਮੁੰਡਾ ਫੌਜ 'ਚ ਐ ਤਾਂ ਫਿਰ ਕੀ ਐ ਤਾਂ ਸਾਰਾ ਪਰਿਵਾਰ ਐ ਤੇ ਰਹਿ ਇੱਥੇ ਤੋਂ ਆ ਰਹਿ ਆ ਕੇ ਇੱਥੇ ਪਰਿਵਾਰ 'ਚ ਰਹਿ ਸਾਤ ਸਵਰੇ ਦੀ ਸੇਵਾ ਕਰ ਉਹ ਤਾਂ ਮੰਨੀ ਗੱਲ ਹੈ ਮੈਂ ਕਿਉਂ ਹੁਣ ਕੋਈ ਕੰਮ ਤਾਂ ਹੈ ਨਹੀਂ ਫਰੀ ਆ ਮੈਂ ਵੀਰਨ ਹੋਰ ਲਾਲਾ ਲਾਲਾ ਵੀਰ ਦਾ ਨਾ ਉਦੋਂ ਤਾਂ ਬੜਾ ਮੁੰਡਾ ਆਉਂਦਾ ਜਦੋਂ ਮੇਰੇ ਵਾਲਾ ਹਰਪ੍ਰੀਤ ਉਹ ਬਡੇ ਤੋਂ ਆ ਜੇ ਕਾ ਰੌਣੀਆਂ ਤੇ ਹੁਣ ਦਰੌਣ ਨੂੰ ਜੀ ਨਹੀਂ ਕਰਦਾ ਹੈ ਉਹਦੇ ਉਧਰ ਉਹਦੇ ਤਾਂ ਹੁੰਦਾ ਹੀ ਆ ਜੀ ਅੱਛਾ ਕਿਉਂ ਫਿਰ ਹੁਣ ਕਿਉਂ ਹੋਣਾ ਸੀ ਆਣਾ ਸੀ ਮਰੇ ਕਿ ਦੱਸ ਨਹੀਂ ਨਹੀਂ ਅਜੀ ਕੋਈ ਗੱਲ ਨਹੀਂ ਤਾਂ ਫਿਰ ਗੱਲ ਤਾਂ ਕਿਉਂ ਨਹੀਂ ਗੱਲ ਤਾਂ ਹੈਗੀ ਗੱਲ ਹੋਵੇ ਤਾਂ ਫਿਰ ਕੋਈ ਗੱਲ ਹੀ ਨਾ ਹੋਵੇ ਅਜੀ ਕੋਈ ਗੱਲ ਨਹੀਂ ਜੀ ਹੋਰ ਕਹਿਓ ਜੀ ਗੱਲ ਐ ਫਿਰ ਆਉਂਗੀ ਮੈਂ ਇੱਕ ਦੋ ਦਿਨਾਂ ਚਾਹੂੰਗੀ ਕੋਸ਼ਿਸ਼ ਨਹੀਂ ਆਉਦੀ ਤਾਂ ਸੱਚੀ ਆਉਂਗੀ ਹੂੰ ਆਏ ਨਹੀਂ ਦੇਖਦੀ ਵੀ ਮੇਰਾ ਸੱਸ ਸਹੁਰਾ ਬੁਢਾ ਹੈ ਬਜ਼ੁਰਗ ਹੈਗੇ ਹਨਾ ਜੇ ਇੱਥੇ ਮੈਂ ਆ ਜਾ ਆਪਦੀ ਸੱਸ ਦਾ ਫੋਨ ਕਰ ਤਾਂ ਨਹੀਂ ਚੱਕਦੀ ਵੀ ਤੂੰ ਦੱਸ ਤੇਰੀ ਉਹਦੇ ਨਾਲ ਕੋਈ ਦੁਸ਼ਮਣੀ ਹੈ ਕਿ ਨਹੀਂ ਨਹੀਂ ਕੋਈ ਦਿਸਮਣੀ ਨਹੀਂ ਗਈ ਫੋਨ ਨਾ ਮੰਮੀ ਉਸ ਵੇਲੇ ਕਰਦੀ ਆ ਮੈਂ ਘੰਟੀ ਬੰਦ ਕਰਕੇ ਸੋ ਜਾਨੀ ਆ ਅੱਛਾ ਤਾਂ ਫੇਰ ਮੇਰੀ ਘੰਟੀ ਕਿਉਂ ਚੱਕ ਲਈ ਹਾਂ ਮੈਂ ਕੋਲੇ ਸੀ ਕਿ ਫੋਨ ਦੇ ਤਾਂ ਫੋਨ ਚੱਕ ਰਿਆ ਸਦਾ ਹਾਂ ਨਹੀਂ ਮੇਰੀ ਗੱਲ ਸੁਣੋ ਵੀ ਮੁੰਡਾ ਹੈਗਾ ਫੌਜ ਚ ਹਨਾ ਮੈਂ ਤੇਰੀ ਸਾਰੀ ਉਹ ਫੀਲਿੰਗ ਸਮਝ ਸਕਦਾ ਵੀ ਤੇਰਾ ਵੀ ਚਲੋ ਬੰਦਾ ਬੁੜੀ ਦਾ ਚਲੋ ਬੰਦਾ ਬੁੜੀ ਬਣਾਣੀ ਸਾਹ ਸਕਦਾ ਤੇ ਬੁੜੀ ਬੰਦੇ ਬਣਾਣੀ ਸਾਹ ਸਕਦੀ ਗਲਤ ਗੱਲ ਹੈ ਕਿ ਸਹੀ ਹੈ ਗੱਲ ਸਹੀ ਹੈ ਜੀ ਹੈ ਸਹੀ ਹੈ ਗਲਤ ਹਾਂ ਪਰ ਮੈਂ ਇਹ ਵੀ ਸਮਝਦਾ ਨਾ ਵੀ ਹੁਣ ਤੂੰ ਐ ਪੇਕੀ ਜਾ ਕੇ ਬਹਿ ਜਾਨੀ ਹੈ ਨਾ ਤੇ ਫਿਰ ਆਹ ਲਗਵਾਣਾ ਉਹ ਸਾਨੂੰ ਕੀ ਆਖੂਗਾ ਹਾਂ ਆ ਜੂਂਗੀ ਮੈਂ ਰ ਆ ਜੂਂਗੀ ਤੂੰ ਆ ਜੂਂਗੀ ਐਵੇਂ ਆ ਜੂਂਾਂ ਜੂਂ ਗਰੀ ਜਾਨੀ ਕਹਿ ਦੋ ਜੀ ਕਹਿ ਦੋ ਜੀ ਤੁਸੀਂ 4 ਦਿਨ ਲਾਉਣਗੇ ਆ ਪੀਕਾਂ ਤੇ ਮੈਂ ਤਾਂ ਕਹਿ ਦਿਆਂ ਇੱਕ ਤਾਂ ਭਾਈ ਪਤਾ ਕੀ ਜੀ ਹੁਣ ਸਾਡਾ ਵੀ ਨਹੀਂ ਲੱਗਦਾ ਤੇ ਮੇਰਾ ਅੱਛਾ ਹਾਂ ਜੀ ਸਾਡਾ ਵੀ ਹਾਈ ਕੋ ਤੁਸੀ ਵੀ ਨਹੀਂ ਲੱਗਦਾ ਹਾਂ ਜੀ ਨਹੀਂ ਲੱਗਦਾ ਤਾਂ ਹੀ ਤਾਂ ਕੰਨੇ ਭਾਈ ਹੁਣ ਤੂੰ ਘਰ ਚ ਵਧੀਆ ਸੁਰਖੀ ਬਿੰਦੀ ਲਾ ਕੇ ਸੰਤ ਸੋਣ ਲਾ ਕੇ ਪੈਰਾਂ ਝਾਂਜਰਾ ਪਾ ਕੇ ਛੰਨਕ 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 ਕਰਦੀ ਫਿਰਦੀ ਹੁੰਦੀ ਸੀ ਅੱਛਾ ਤੇਰੇ ਬਿਨਾ ਤਾਂ ਵੇਹੜਾ ਹੀ ਸੁੰਨਾ ਹੋ ਗਿਆ ਹੋਰ ਕੀ ਐ ਤੂੰ ਕਹਿੰਦੀ ਰੱਖੜੀਆਂ ਬੰਨ ਕੇ ਆਉਣੀਆ ਭਰਾਵਾਂ ਦੇ ਰੱਖੜੀਆਂ ਬੰਨਣ ਤੋਂ ਰੱਖੜੀਆਂ ਤੋਂ ਪੰਜ ਦਿਨ ਪਹਿਲਾਂ ਉੱਠ ਗਈ ਤੂੰ ਤੇ ਰੱਖੜੀਆਂ ਟੱਪੀਆਂ ਨੂੰ ਅੱਜ ਤਿੰਨ ਦਿਨ ਹੋ ਗਏ ਮੇਰੇ ਕੋਲੇ ਮੇਰੇ ਕੋਲੇ ਦੱਸ ਮੇਰੇ ਯਾਰ ਬੇਲੀ ਬੁੜੇ ਵਾੜੇ ਬੁੜੇ ਠੇਰੇ ਆਉਂਦੇ ਆ ਏ ਉਹਨੇ ਮੈਂ ਜਾਪਾਣੀ ਦਾ ਵੀ ਓਖਾ ਮੇਰੀ ਬੇਬੇ ਤੋਂ ਤਾਂ ਬਣਦੀ ਨਹੀਂ ਹਾਂ ਸਹੀ ਹੈ ਉਹ ਤਾਂ ਹੈ ਚਲ ਕੋਈ ਨਹੀਂ ਫਿਰ ਮੈਂ ਕੱਲ ਜਾਂ ਪਰਸਾਂ ਆ ਜੰਗੀ ਤਾਂ ਕੱਲ ਪਰਸਾਂ ਕੋਈ ਨਹੀਂ ਆਉਂਦੀ ਤੇ ਮੈਨੂੰ ਤੇਰਾ ਜੀ ਲੱਗਿਆ ਇੱਥੇ ਜੀ ਤੇ ਮम्मी ਹੋਰਾਂ ਕੱਲੇ ਮम्मी ਐ ਭਾਬੀ ਐ ਭਾਈ ਐ ਜੀ ਤਾਂ ਲੱਗਿਆ ਹੀ ਐ ਅੱਛਾ ਜੀ ਲੱਗਿਆ ਫਿਰ ਮਤਲਬ ਸਾਡੀ ਕੋਈ ਐਮਨੀਟ ਨਹੀਂ ਹੈ ਅਸੀਂ ਤੇਰੇ ਕੋਲ ਨਹੀਂ ਲੱਗਦੇ ਹੈ ਲੇ ਤੁਹਾਡੀ ਨਾਲ ਵੀ ਮੇਰੇ ਜੀ ਲੱਗਦੇ ਆ ਮੈਂ ਤੇ ਨਹੀਂ ਕਿਹਾ ਹੀ ਨਹੀਂ ਗਾਇਮੀ ਤੇ ਹੈ ਨਹੀਂ ਹਾਂ ਤਾਂ ਫੇਰ ਤੂੰ ਕਹਿੰਨੀ ਤਾਂ ਆਈ ਹੈ ਵੀ ਮੇਰਾ ਤਾਂ ਜੀ ਇੱਥੇ ਲੱਗ ਗਿਆ ਜਿੰਨੀ ਤੁਹਾਡੀ ਐ ਮਦਾ ਹੋਣਾ ਇੰਨੀ ਤਾਂ ਮੰਮੀ ਰਾਂਦੀ ਹੋਣੀ ਵੀ ਨਹੀਂ ਅੱਛਾ ਹੂੰ ਇਹ ਤਾਂ ਹੈ ਹੀ ਮੈਂ ਤਾਂ ਹੁਣ ਆਪਾਂ ਗੱਲ ਕਰੀਏ ਮੁੱਖ ਪਤੇ ਦੀ ਜਿਹੜੇ ਵਾਸਤੇ ਮੈਂ ਤੁਹਾਨੂੰ ਲਾਇਆ ਫੋਨ ਅੱਛਾ ਅਗੇ ਸੋ ਸ ਰਾਤ ਨੂੰ ਤੇਰੇ ਕਮਰੇ 'ਚ ਇਕੱਲੇ ਇਕੱਲੀ ਹੁੰਦੀਆਂ ਨਾ ਰਾਤ ਨੂੰ ਕਮਰੇ 'ਚ ਤਾਂ ਜੀ ਸੱਲੀ ਹੁੰਨੀ ਹੈ ਤੇਰੇ ਕਮਰੇ ਚ ਵਜਾਂ ਕਾਦੀਆਂ ਆਉਂਦੀਆਂ ਹੁੰਦੀਆਂ ਦੱਸੀ ਮੈਨੂੰ ਖਾਸੇ ਨਹੀਂ ਹੁੰਦੀਆਂ ਵਜਾਂ ਉਹ ਵਜਾਂ ਆਉਂਦੀਆਂ ਕਿਉਂ ਨਹੀਂ ਆਉਂਦੀਆਂ ਜਿਵੇਂ ਹੋਵੇ ਸਿਸਕੀਆਂ ਜਾਂਦੀਆਂ ਨਹੀਂ ਆਵਾਜ਼ਾਂ ਹੂੰ ਸਿਸਕੀਆਂ ਜਾਂ ਲੈਣੀਆਂ ਨਹੀਂ ਜੇ ਮੈਂ ਨਹੀਂ ਹੂੰ ਪਤਾ ਹੈ ਮੈਨੂੰ ਮੈਂ ਸੱਚੀ ਨਹੀਂ ਨਾ ਮੈਂ ਦੇਖਿਆ ਝੂਠ ਨਾ ਬੋਲ ਮੈਨੂੰ ਗੱਲ ਦੇ ਮੈਂ ਦੇਖ ਲਿਆ ਮੈਂ ਤੁਹਾਨੂੰ ਹੂੰ ਗੱਲ ਤੇਰੇ ਮੇਰੇ ਚ ਰਹੂਗੀ ਕੋਈ ਉਹ ਹੈ ਨਹੀਂਂ ਕੀ ਦੱਸ ਦੇ ਮੈਨੂੰ ਜੀ ਗੱਬਾ ਜੀ ਮੇਰੇ ਕੋਲ ਫੋਨ ਚੱਲਦਾ ਅੰਦਾ ਹੋਰ ਤਾਂ ਕੁਛ ਨਹੀਂ ਫੋਨ ਤੇ ਕੀ ਦੇਖਦੇ ਹੁੰਦੇ ਆ ਫੋਨ ਤੇ ਕੁਛ ਨਹੀਂ بس ਸ਼ਾਰਟ ਵੀਡੀਓ ਸ਼ਾਰਟ ਵੀਡੀਓ ਨਹੀਂ ਦੂਜੀ ਫਿਲਮ ਦੇਖੀ ਜਾਂਦੇ ਇੱਕਦਮ ਤੋਂ ਹਾਂ ਉਹ ਚਾਣਾ ਫੋਜੀ ਲਾ ਕੇ ਦੇ ਗਈ ਸੀ ਉਹ ਵੇਖੀ ਦੀ ਸੀ ਅੱਛਾ ਜੋ ਫਿਲਮ ਦੇਖਦੇ ਫਤੋ ਜੀਜਾ ਨਹੀਂ ਕਰਦਾ ਤੇਰਾ ਥੋੜਾ ਥੋੜਾ ਕਰਦਾ ਅੱਛਾ ਮਰੇ ਜੀ ਦਾ ਕਰਦੇ ਜੇ ਮੈਂ ਕਮਰੇ ਜੀ ਤੇਰੇ ਕੋਲੇ ਹੀ ਆ ਜਾ ਪਿੱਛੇ ਮੈਂ ਵੀ ਫਿਲਮ ਤਾਂ ਉਹ ਦੇਖੀ ਜਾਂਦੀ ਹੈ। ਅੱਛਾ ਹਾਂ ਕਬਰੇ ਕਮਰੇ ਜੀ ਕਿਵੇਂ ਆਜੂਂਗੇ ਤੁਸੀਂ ਸੱਸੁਰ ਜੀ ਲੱਗਦੇ ਹਾਂ। ਲੈ ਹੁਣ ਉਹ ਸਾਡਾ ਵੀ ਤਾਂ ਮਾਨ ਹੈਗਾ ਕੋਈ। ਮੰਨਤਾ ਹੈਗਾ ਹੈ। ਹਾਂ। ਮੰਨਤਾ ਹੈਗਾ ਹੈ ਫਿਰ। ਹਾਂ। ਪਰ ਕਿ ਮੈਂ ਤਾਂ ਦੱਸ। ਹਾਂ। ਮੰਤਾ ਸਭ ਤਾਂ ਇਹ ਅਰਦਾ ਪਰ ਕਾਰ ਨਹੀਂ ਸਕਦੇ ਨਾ ਤੂੰ ਆਜੀ ਕੋਈ ਨਹੀਂ ਆਪਾਂ ਬੈਠ ਕੇ ਦੋਨੇ ਦੇਖ ਲਾਂਗੇ ਨਾ ਉਹ ਸੋਰਾ ਫਿਲਮ ਠੀਕ ਹੈ ਕੋਈ ਨਹੀਂ ਉਹ ਦੇਖ ਲਾਂਗੇ ਆਪਾਂ ਕਰਕੇ ਸੰਦਸਨ ਆ ਠੀਕ ਹੈ ਹਾਂ ਠੀਕ ਹੈ ਠੀਕ ਹੈ ਬਰ ਚੰਗਾ ਹੈ ਹਾਂ ਜੀ ਠੀਕ